ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਮੌਕੇ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਖੜ੍ਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੋਲਾ ਮਹੱਲਾ ਆਉਣ ਵਾਲਾ ਹੈ ਤੇ ਜਿਸ ਦੇ ਤਹਿਤ ਸੰਗਤਾਂ ਪੂਰੇ punjab ਤੋਂ, ਇੱਥੋਂ ਤੱਕ ਕਿ ਦੁਨੀਆ ਦੇ ਕੋਨੇ-ਕੋਨੇ ਤੋਂ ਦਰਸ਼ਨ ਮੇਲੇ ਕਰਨ ਦੇ ਲਈ ਅਤੇ ਹੋਲਾ ਮਹੱਲਾ ਮਨਾਉਣ ਦੇ ਲਈ ਸ੍ਰੀ ਅਨੰਦਪੁਰ ਸਾਹਿਬ, ਖਾਲਸੇ ਦੀ ਜਨਮ ਭੂਮੀ ਆਨੰਦਾਂ ਦੀ ਪੁਰੀ ਵਿਖੇ ਜਾ ਰਹੇ ਨੇ। ਤੇ ਦੱਸ ਦਈਏ ਕਿ ਉੱਥੇ ਹੀ ਅੱਜ ਦੀ ਨੌਜਵਾਨੀ ਨੂੰ ਪਹਿਲਾਂ ਵੀ ਕੁਝ ਉਪਰਾਲੇ ਕਰਦੇ ਰਹਿੰਦੇ ਆ ਇਤਿਹਾਸ ਦੇ ਨਾਲ ਜੋੜਨ ਦੇ ਲਈ, ਉਹਨਾਂ ਤੋਂ ਸਵਾਲ ਪੁੱਛ ਕੇ, ਤਾਂ ਕਿ ਜੋ ਉਹਨਾਂ ਤੋਂ ਸਵਾਲ ਪੁੱਛਦੇ ਆ ਉਹ ਵੀ ਅਤੇ ਜਿਹੜੇ ਵੀਡੀਓ ਦੇਖਦੇ ਨੇ ਉਹ ਵੀ ਇਤਿਹਾਸ ਬਾਰੇ ਜਾਣ ਸਕਣ। ਜਿਵੇਂ ਕਿ ਇਹ ਵੀ ਦੋਸ਼ ਬਹੁਤ ਸਾਰੇ ਸੰਗਤ ਦਾ ਹੁੰਦਾ ਹੈ ਕਿ ਕੁਝ ਨੌਜਵਾਨ ਹੁੱਲੜਬਾਜ਼ੀ ਕਰਦੇ ਨੇ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਂਦੀ ਹੈ, ਪਰ ਇਤਿਹਾਸ ਕਿੰਨੇ ਨੌਜਵਾਨ ਜਾਣਦੇ ਨੇ, ਕਿੰਨੇ ਨੌਜਵਾਨਾਂ ਨੂੰ ਸ਼੍ਰੀ ਹੋਲੇ ਮਹੱਲੇ ਸਾਹਿਬ ਦਾ ਇਤਿਹਾਸ ਪਤਾ ਹੈ, ਉਸ ਬਾਰੇ ਆਓ ਜਾਣਦੇ ਹਾਂ, ਗੱਲਬਾਤ ਕਰਦੇ ਹਾਂ। ਜੀ, ਕੀ ਨਾਮ ਹੈ ਜੀ ਤੁਹਾਡਾ?
ਰਾਜਵੀਰ ਸਿੰਘ।
ਰਾਜਵੀਰ।
ਹਾਂਜੀ।
ਤੁਹਾਡਾ ਜੀ?
ਹਰਮਨਪ੍ਰੀਤ ਸਿੰਘ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਹੋ? ਤੁਹਾਡਾ ਨਹੀਂ ਸਿੰਘ ਲੱਗਦਾ ਨਾ?
ਲਿਖਦਾ।
ਅੱਛਾ, ਫਿਰ ਬੋਲਦੇ ਤਾਂ ਨਹੀਂ।
ਰਾਜਵੀਰ ਸਿੰਘ ਕਿਆ।
ਹਾਂ, ਕਿਹੜੀ ਜਗ੍ਹਾ ਤੋਂ ਆਏ ਹੋ?
ਜੀਤੋ ਸੱਜੇ ਬਟਾਲਾ ਲਾਗੋਂ।
ਹੈ ਜੀ?
ਬਟਾਲਾ ਲਾਗੋਂ ਜੀਤੋ ਸੱਜੇ।
ਬਟਾਲੇ ਤੋਂ ਸੰਗਤ ਨਾਲ ਆਏ ਹੋ?
ਹਾਂਜੀ।
ਟਰੈਕਟਰ ਟਰਾਲੀ ਤੇ?
ਹਾਂਜੀ।
ਠੀਕ ਹੈ, ਕਦੋਂ ਆਏ ਹੋ?
ਪਰਸੋਂ ਆਏ।
ਠੀਕ ਹੈ, ਕੀ ਕਰਦੇ ਹੋ, ਪੜ੍ਹਦੇ ਹੋ ਤੁਸੀਂ?
ਹਾਂਜੀ।
ਠੀਕ ਹੈ, ਤੇ ਕਿਹੜੇ ਦਿਨ ਚੱਲ ਰਹੇ ਨੇ, ਕਿਉਂ ਮਤਲਬ ਆਏ ਹੋ?
ਇਹਨਾਂ ਨੂੰ ਪਤਾ।
ਹੈਂ?
ਕਿਉਂ ਮੱਥਾ ਟੇਕਣ ਲਈ ਆਏ ਹੋ? ਮੱਥਾ ਟੇਕਣ ਲਈ ਆਏ ਹੋ?
ਹਾਂਜੀ ਹਾਂਜੀ।
ਕਾਹਦੇ ਲਈ?
ਉੱਥੇ ਹੋਲੇ ਮੁਹੱਲੇ ਦੇ। ਸ਼੍ਰੀ ਅਨੰਦਪੁਰ ਸਾਹਿਬ।
ਠੀਕ ਆ, ਹੋਲੇ ਮਹੱਲੇ ਦੇ ਨਾ। ਕਿੱਥੇ ਮਨਾਇਆ ਜਾਂਦਾ ਹੋਲਾ ਮਹੱਲਾ?
ਅਨੰਦਪੁਰ ਸਾਹਿਬ।
ਠੀਕ ਆ, ਕਿਉਂ ਮਨਾਇਆ ਜਾਂਦਾ?
ਇਹਨਾਂ ਨੂੰ ਪਤਾ ਹੋਣਾ ਅੱਗੇ।
ਕੀ ਹੋਇਆ ਸੀ ਹੋਲੇ ਮਹੱਲੇ ਨੂੰ, ਮਤਲਬ ਸ਼ੁਰੂਆਤ ਕਿਵੇਂ ਹੋਈ ਸੀ ਇਹਦੀ? ਔਰਨ ਕੀ ਹੋਲੀ ਮਮ ਹੋਲਾ, ਸੁਣੀਏ ਇਹ ਲਾਈਨ ਸੱਤਰੇ?
ਨਹੀਂ।
ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਜੋ ਜਾਹੋ ਜਲਾਲ ਸੀ, ਜੋ ਉਹਨਾਂ ਦੀ ਬਹਾਦਰੀ ਸੀ, ਉਹਨੂੰ ਹੋਰ ਨਿਖਾਰਨ ਲਈ ਤੇ ਉਹਦੇ ਵਿੱਚ ਹੋਰ ਵਧੀਆ ਪ੍ਰਤਿਭਾ ਦਿਖਾਉਣ ਦੇ ਲਈ ਇਹ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਸੀ। ਔਰਨ ਕੀ ਹੋਲੀ ਵੀ ਬਾਕੀ ਦੁਨੀਆ ਹੋਲੀ ਮਨਾਉਂਦੀ ਹੈ, ਮਮ ਹੋਲਾ ਖਾਲਸੇ ਦਾ ਹੋਲਾ ਹੋਊਗਾ।
ਹਾਂਜੀ।
ਪਤਾ?
ਹਾਂਜੀ।
ਦੇਖਿਆ ਵੀ ਕਿਵੇਂ ਮਨਾਇਆ ਜਾਂਦਾ ਉੱਥੇ, ਨਿਹੰਗ ਸਿੰਘ ਕਿਵੇਂ ਮਨਾਉਂਦੇ ਨੇ ਹੋਲਾ ਮਹੱਲਾ ਅਨੰਦਪੁਰ ਸਾਹਿਬ?
ਨਹੀਂ।
ਦੇਖਿਆ ਕਦੇ ਪਹਿਲਾਂ ਕਦੇ ਟੀਵੀ 'ਚ ਜਾਂ ਮੋਬਾਈਲ 'ਚ ਕਦੇ ਦੇਖਿਆ ਕਿਵੇਂ ਮਨਾਉਂਦੇ ਹੁੰਦੇ ਨੇ?
ਹਾਂਜੀ। ਹਾਂਜੀ ਹਾਂਜੀ। ਹੋਲੀ ਖੇਡਦੇ।
ਹੋਲੀ ਨਹੀਂ, ਹੋਲਾ।
ਹੋਲਾ ਖੇਡਦੇ।
ਹਾਂ, ਹੋਲਾ ਮਹੱਲਾ ਹੁੰਦਾ ਖਾਲਸੇ ਦਾ।
ਹਾਂਜੀ।
ਠੀਕ ਹੈ, ਧੰਨਵਾਦ ਜੀ। ਇੱਕ ਮਿੰਟ ਰੁਕੋ। ਕੀ ਨਾਮ ਹੈ ਬੇਟੇ? ਕੀ ਨਾਮ ਹੈ ਪੁੱਤ?
ਗੁਰਤਾਜ। ਗੁਰਤਾਜ।
ਗੁਰਤਾਜ ਸਿੰਘ। ਪੜ੍ਹਦੇ ਹੋ?
ਹੂੰ।
ਕਿਹੜੀ ਕਲਾਸ 'ਚ?
ਫਸਟ।
ਫਸਟ 'ਚ। ਕਿਹੜੇ ਸਕੂਲ 'ਚ? ਇੱਧਰ ਆ ਜਾਓ ਪੁੱਤ, ਇੱਧਰ ਨੂੰ ਆ ਜਾਓ ਥੋੜ੍ਹਾ ਜਿਹਾ। ਕਿਹੜੇ ਸਕੂਲ 'ਚ ਹੈ?
ਰੈਵਲ ਡੇ। ਰੈਵਲ ਡੇ।
ਕਿਹੜੀ ਜਗ੍ਹਾ?
ਹੈਂ?
ਕਿਹੜੀ ਜਗ੍ਹਾ?
ਅਟਾਰੀ।
ਅਟਾਰੀ। ਹਾਂ, ਪੂਰਾ ਦੱਸਿਆ। ਤੁਹਾਡਾ ਨਾਂ ਕੀ ਹੈ ਪੁੱਤ?
ਪੰਜਾਬੀ।
ਤੁਸੀਂ ਪੜ੍ਹਦੇ ਹੋ?
ਹਾਂ।
ਕਿਹੜੀ ਕਲਾਸ 'ਚ?
ਨਰਸਰੀ ਬੀਚ ਚ।
ਠੀਕ ਹੈ। ਤੁਹਾਡਾ
ਹਾਂਜੀ।
ਕੀ ਨਾਮ ਹੈ ਤੁਹਾਡਾ?
ਨਵਾਬ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫੋਰਥ ਪੀ।
ਠੀਕ ਹੈ, ਕਿਹੜੇ ਸਕੂਲ 'ਚ?
ਡ੍ਰੀਮ ਅਚੀਵਰ।
ਕਿਹੜੀ ਜਗ੍ਹਾ?
ਇਹ ਅਟਾਰੀ ਬਾਰਡਰ ਤੇ।
ਤੇ ਅੱਜ ਮੱਥਾ ਟੇਕਣ ਲਈ ਆਏ ਹੋ?
ਯੈਸ।
ਕਿਉਂ ਟੇਕਣ ਲਈ ਆਏ ਹੋ? ਕੀ ਆ ਮਤਲਬ ਕਿਹੜਾ ਤਿਉਹਾਰ ਆ?
ਹਲਾ ਮਹੱਲਾ।
ਹਾਂ, ਹੋਲਾ ਮਹੱਲਾ ਆਉਣਾ। ਤੁਸੀਂ?
ਅਸੀਂ ਦਰਸ਼ਨ ਮੇਲੇ ਕਰਨ ਵਾ- ਕਰਨ ਵਾਸਤੇ ਆਏ ਹੋਲੇ ਮੁਹੱਲੇ ਵਾਸਤੇ।
ਠੀਕ ਆ। ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ?
ਗੁਰੂ ਗੋਬਿੰਦ ਸਿੰਘ ਜੀ ਨੇ
ਸ਼- ਗੁਰੂ ਗੋਬਿੰਦ ਸਿੰਘ ਜੀ ਨੇ।
ਹਾਂ,
ਹੋਲਾ ਮਹੱਲਾ ਮਨਾਇਆ
ਫੇਰ ਉੱਧਰ ਦੇਖਦੇ ਹੋ
ਹੋਲਾ ਹੋਲਾ
ਸੀ, ਲੋਕਾਂ ਦੀਆਂ
ਵੀ
ਹੋਲਾ ਹੋਲਾ ਮਹੱਲਾ।
ਹੋਲੀਆਂ ਸੀ।
ਕਿਉਂ ਮਨਾਇਆ ਜਾਂਦਾ ਪੁੱਤ?
ਹੋਲੀ ਹੁੰਦੀ ਆਪਾਂ ਹੋਲਾ ਮਨਾਉਂਦੇ, ਖਾਲਸਾ ਹੋਲਾ ਮਨਾਉਂਦਾ,
ਕੋਈ ਨੀ, ਕੋਸ਼ਿਸ਼ ਕਰੋ ਪੁੱਤ, ਇਹ 'ਚ ਗਲਤੀ ਥੋੜੀ ਆ ਤੁਹਾਡੀ ਕੋਈ। ਉਹ ਤੁਹਾਨੂੰ ਅੱਜ ਦੱਸਾਂਗੇ, ਗਾਹਾਂ ਨੂੰ ਤੁਹਾਨੂੰ ਪਤਾ ਲੱਗ ਜਾਣਾ। ਜੇ ਪਤਾ ਤੁਹਾਨੂੰ ਪਹਿਲਾਂ ਪਤਾ।
ਕਿਉਂਕਿ ਖਾਲਸਾ ਹੋਲਾ ਮਨਾਉਂਦਾ।
ਔਰਨ ਕੀ ਹੋਲੀ ਮਮ ਹੋਲਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਨਾ, ਬਾਕੀ ਹੋਲੀ ਮਨਾਊਗੀ ਦੁਨੀਆ, ਵੀ ਖਾਲਸੇ ਦਾ ਹੋਲਾ ਮਹੱਲਾ ਹੋਊਗਾ, ਹਨਾ, ਤਾਂ ਮਨਾਇਆ ਜਾਂਦਾ। ਠੀਕ ਆ। ਦੇਖਦੇ ਹੋ ਨਿਹੰਗ ਸਿੰਘ ਮਨਾਉਂਦੇ ਹੁੰਦੇ ਨੇ ਹੋਲਾ ਮਹੱਲਾ, ਰੰਗ ਸਿੱਟ ਕੇ ਹਨਾ, ਮੋਬਾਈਲ ਤੇ ਟੀਵੀ ਤੇ ਦੇਖਿਆ ਹੋਣਾ ਹਨਾ। ਵੈਰੀ ਅੱਛਾ ਅੱਛਾ ਠੀਕ।
ਇਹ ਪਹਿਲੀ ਵਾਰੀ ਆਏ। ਪਹਿਲਾਂ ਗੱਡੀ ਤੇ ਆਈਦਾ ਸੀ, ਸਿੱਧੇ ਜਾ ਸਿੱਧੇ ਜਾਈਦਾ ਸੀ ਤੇ ਵਾਪਸ ਚਲੀ ਜਾਈਦਾ।
ਨਹੀਂ, ਮੈਂ ਮੋਬਾਈਲ ਵਗੈਰਾ ਸ਼ਾਇਦ ਦੇਖਿਆ ਹੋਊ ਬੱਚਿਆਂ ਨੇ।
ਐਤਕੀ ਨਾ ਪਹਿਲੀ ਐਤਕੀ ਪਹਿਲੀ ਵਾਰੀ ਇੱਦਾਂ ਹੋਇਆ ਕਿ ਮਤਲਬ ਆਪਾਂ ਸੰਗਤ ਦੇ ਨਾਲ ਆਏ ਆ ਪਹਿਲੀ ਵਾਰੀ ਗੁਰਦੁਆਰੇ ਸਾਹਿਬ।
ਥੋੜ੍ਹੀ ਇੱਕ ਬੇਨਤੀ ਹੈ ਵੀਰੇ ਜ਼ਰੂਰ, ਜਿਵੇਂ ਹੁਣ ਬੱਚੇ ਗਾਹਾਂ ਵੱਡੇ ਵੀ ਹੋਣਗੇ, ਕਿਤੇ ਵੀ ਲੈ ਕੇ ਜਾਂਦੇ ਹੋ, ਗੁਰੂ ਘਰ ਦਾ ਇਤਿਹਾਸ ਵੀ ਦੱਸਿਆ ਕਰੋ। ਹਰੇਕ ਥਾਂ ਤੇ ਬੋਰਡ ਲੱਗੇ ਹੁੰਦੇ ਆ।
ਬਿਲਕੁਲ ਦੱਸੀਦਾ ਜੀ, ਬਿਲਕੁਲ ਦੱਸੀ।
ਪਤਾ ਕੀ, ਆਪਾਂ ਕਈ ਵਾਰ ਐਂ ਸੋਚ ਜਾਂਦੇ ਹਾਂ ਵੀ ਚੱਲ ਪਤਾ ਹੀ ਹੋਊਗਾ, ਪਰ ਬੱਚਿਆਂ ਨੂੰ ਨਹੀਂ ਪਤਾ, ਇਹਨਾਂ ਨੂੰ ਤਾਂ ਆਪਾਂ ਦੱਸਣਾ।
ਨਹੀਂ ਨਹੀਂ, ਬੱਚਿਆਂ ਨੂੰ ਬੱਚਿਆਂ ਨੂੰ ਜਿੰਨਾ ਚਿਰ ਦੱਸਾਂਗੇ ਨਾ, ਉਹਨਾਂ ਚਿਰ ਥੋੜ੍ਹੀ ਪਤਾ ਲੱਗੂਗਾ।
ਹਾਂ, ਨਹੀਂ ਬਹੁਤ ਵਧੀਆ ਸੋਚ ਆ ਤੁਹਾਡੀ, ਦੱਸਾਂਗੇ ਤਾਂ ਹੀ ਪਤਾ ਲੱਗੂਗਾ,
ਬੱਚੇ ਬੱਚਿਆਂ ਨੂੰ ਜੇ ਦੱਸਾਂਗੇ ਆਪਾਂ ਤਾਂ ਹੀ ਬੱਚੇ ਅੱਗੇ ਜਾਣਨਗੇ ਵੀ ਅਸੀਂ ਕਿਸ ਇਤਿਹਾਸ ਤੋਂ, ਕਿਸ ਕੌਮ ਦੇ ਵਿੱਚੋਂ ਅਸੀਂ ਰੱਖਦੇ ਹਾਂ ਆਪਣਾ ਤਾਲੁਕਾਤ, ਕਿੱਥੋਂ ਕੌਣ।
ਤਾਂ ਹੀ ਅੱਗੇ ਦੱਸਣਗੇ ਇਹ। ਹਾਂ, ਆਪਾਂ ਨੂੰ ਆਪਣੇ ਮਾਤਾ ਪਿਤਾ ਨੇ, ਦਾਦਾ ਦਾਦੀ ਨੇ, ਨਾਨਾ ਨਾਨੀ ਨੇ ਦੱਸਿਆ ਆਪਾਂ ਨੂੰ ਤਾਂ ਹੀ ਪਤਾ, ਆਪਾਂ ਇਹਨਾਂ ਨੂੰ ਦੱਸਾਂਗੇ ਗਾਹਾਂ ਤਾਂ ਦੱਸਣਗੇ, ਹਨਾ।
ਬਿਲਕੁਲ,
ਠੀਕ।
ਜਿੰਨਾ ਚਿਰ ਆਪਾਂ ਖੁਦ ਨਹੀਂ ਦੱਸਾਂ, ਖੁਦ ਨਹੀਂ ਪਹਿਲ ਕਰਾਂਗੇ, ਬੱਚੇ ਆਪਣੇ ਆਪ ਥੋੜ੍ਹੀ ਆ ਕੇ ਸਿੱਖਣਗੇ।
ਦੋ ਤਰ੍ਹਾਂ ਦਾ ਇਤਿਹਾਸ ਹੁੰਦਾ, ਇੱਕ ਤਾਂ ਕਿਤਾਬੀ, ਇੱਕ ਮੌਖਿਕ।
ਇੱਕ
ਕਿਤਾਬੀ ਦਾ ਤੁਹਾਨੂੰ ਪਤਾ ਕਿੰਨਾ ਕੁ ਪੜ੍ਹਦੇ ਨੇ ਜਵਾਕ, ਹਨਾ।
ਬਿਲਕੁਲ ਬਿਲਕੁਲ
ਮੌਖਿਕ ਇਤਿਹਾਸ ਜ਼ਿਆਦਾ ਇੰਟਰਸਟ ਨਾਲ ਸੁਣਦੇ ਨੇ, ਸਿੱਖਦੇ ਨੇ ਬੱਚੇ।
ਬਿਲਕੁਲ ਬਿਲਕੁਲ ਇੱਕ ਇਤਿਹਾਸ ਅਲੱਗ ਗੱਲ ਹੈ, ਇਤਿਹਾਸ ਅਲੱਗ ਗੱਲ ਹੈ।
ਹਾਂ, ਧੰਨਵਾਦ ਜੀ ਬਹੁਤ ਬਹੁਤ।
ਠੀਕ, thank you, thank you.
ਜੀ ਰਾਜੇ, ਕੀ ਨਾਮ ਆ ਤੁਹਾਡਾ?
ਗੁਰਪ੍ਰੀਤ ਕੌਰ।
ਤੁਹਾਡਾ?
ਸਿਮਰਨਪ੍ਰੀਤ ਕੌਰ।
ਇੱਥੋਂ ਹੀ ਆਏ ਹੋ?
ਹਾਂਜੀ।
ਠੀਕ ਆ। ਕੀ ਮੱਥਾ ਟੇਕਣ ਲਈ ਆਏ ਹੋ? ਵੈਸੇ ਹੀ ਆਉਂਦੇ ਹੋ ਕਿ ਹੋਲੇ ਮਹੱਲੇ ਕਰਕੇ?
ਨਹੀਂ, ਅਸੀਂ ਲੋਕਲ ਹੀ ਆ ਵੀਰ ਜੀ।
ਨਹੀਂ, ਵੈਸੇ ਰੋਜ਼ ਹੀ ਆਉਂਦੇ।
ਠੀਕ ਹੈ। ਪਤਾ ਕਿਹੜਾ ਤਿਉਹਾਰ ਆ ਰਿਹਾ ਖਾਲਸੇ ਦਾ ਹੁਣ?
ਹਾਂਜੀ, ਹੋਲਾ ਮਹੱਲਾ ਆ ਰਿਹਾ।
ਠੀਕ। ਕਿਉਂ ਮਨਾਇਆ ਜਾਂਦਾ ਪਤਾ?
ਹਮ।
ਹੋਲਾ ਮਹੱਲਾ ਕਿਵੇਂ ਸ਼ੁਰੂਆਤ ਹੋਈ, ਇਤਿਹਾਸ ਕੀ ਆ ਹੋਲੇ ਮਹੱਲੇ ਦਾ? ਨਹੀਂ ਪਤਾ ਦੱਸ ਦੋ ਆ, ਫਿਰ ਮੈਂ ਉਹਨਾਂ ਨੂੰ ਪੁੱਛ ਲਵਾਂ ਨਾ, ਮੈਂ ਤਾਂ ਹੀ ਤੁਹਾਡੇ ਤੇ ਰੋਕ ਕੇ ਰੱਖਿਆ ਵੀ ਸ਼ਾਇਦ ਤੁਸੀਂ ਦੱਸੋਗੇ।
ਨਹੀਂ।
ਸਾਡਾ ਧਾਰਮਿਕ ਤਿਉਹਾਰ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਉਹ ਕਰਿਆ ਸੀ ਸਾਨੂੰ, ਤੇ ਸਾਡੇ ਲਈ ਤਾਂ ਜ਼ਰੂਰੀ ਹੈ ਮਨਾਉਣਾ, ਇਤਿਹਾਸਿਕ ਤਿਉਹਾਰ ਹੀ ਸਾਡੇ ਲਈ ਜ਼ਰੂਰੀ ਹੈ As compare to other.
ਹਾਂ ਹਾਂ ਠੀਕ। Guru Gobind Singh ji ਨੇ ਅ, ਕੁਝ ਉਚਾਰਨ ਕੀਤਾ ਸੀ ਹੋਲੇ ਮਹੱਲੇ ਬਾਰੇ, ਉਹ ਪਤਾ ਤੁਹਾਨੂੰ ਸਤਨਾ?
ਹਾਂ, ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਸੀ ਵੀ ਹੋਲੀ ਨਹੀਂ ਖੇਡਣੀ, ਸਿੱਖਾਂ ਨੇ ਹੋਲਾ ਖੇਡਣਾ।
ਔਰਨ ਕੀ ਔਰਨ ਕੀ ਹੋਲੀ ਮਮ ਹੋਲਾ।
ਹਾਂਜੀ।
ਅ, ਵੀ ਕੀ ਕੀਤਾ ਜਾਂਦਾ ਸੀ ਹੋਲੇ ਮਹੱਲੇ ਨੂੰ, ਪਤਾ ਤੁਹਾਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ?
ਹਾਂਜੀ।
ਪਾਠ ਭਜਨ ਕੀਤਾ ਜਾਂਦਾ ਸੰਤਾਂ ਨਾਲ ਰਲ ਕੇ, ਜਦ ਕਿ ਕਈ ਲੋਕ ਹੋਲੀ ਖੇਡਦੇ ਇੱਕ ਦੂਜੇ 'ਤੇ ਚਿੱਕੜ ਉਛਾਲਦੇ ਹੈ।
ਹੋਲਾ ਖੇਡਦੇ, ਰੰਗ ਸਿੱਟਦੇ ਆ, ਸੰਗ ਨਿਹੰਗ ਸਿੰਘ ਖੇਡਦੇ ਨੇ।
ਹਾਂਜੀ। ਪਰ ਗੁਰੂ ਗੋ ਹਾਂਜੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਹੋਲਾ ਦਿੱਤਾ।
ਉਸ ਦਿਨ ਮਤਲਬ ਜੋ ਜਿਵੇਂ ਗੱਤਕਾ ਖੇਡਿਆ ਜਾਂਦਾ ਹੈ ਨਾ, ਉਵੇਂ ਹਥਿਆਰਾਂ ਦੀ ਜੋ ਕੁਸ਼ਲਤਾ ਸੀ ਉਹਨੂੰ ਹੋਰ ਨਿਖਾਰਿਆ ਜਾਂਦਾ ਸੀਗਾ।
ਹਾਂਜੀ, ਗੱਤਕਾ ਖੇਡਿਆ ਜਾਂਦਾ ਹੈ। ਹਾਂਜੀ, ਤੀਰਬਾਜੀ ਕੀਤੀ ਜਾਂਦੀ ਹੈ।
ਠੀਕ, ਤੁਸੀਂ ਸਿੱਖ ਧਰਮ ਨਾਲ ਸੰਬੰਧ ਰੱਖਦੇ ਹੋ?
ਹਾਂਜੀ।
ਆਪਣੇ ਗੁਰੂ ਕਿੰਨੇ ਨੇ ਪਤਾ ਤੁਹਾਨੂੰ?
ਦਸ ਜੀ।
ਨਾਮ ਪਤਾ ਉਹਨਾਂ ਦੇ?
ਥੋੜ੍ਹੇ ਬਹੁਤੇ ਪਤਾ ਹੈ।
ਹੈ?
ਥੋੜ੍ਹੇ ਬਹੁਤੇ।
ਅੱਛਾ, ਤੇ ਸਾਹਿਬਜ਼ਾਦਿਆਂ ਦੇ ਪਤਾ ਉਹਨਾਂ ਦੇ ਨਾਮ?
ਚਾਰ ਜੀ ਪਤਾ ਹੈ। ਹਾਂਜੀ ਹਾਂਜੀ।
ਪੰਜ ਪਿਆਰਿਆਂ ਦੇ ਪਤਾ ਉਹਨਾਂ ਦੇ ਨਾਮ?
ਹਾਂਜੀ। ਹਾਂਜੀ।
ਕੀ ਕੀ ਨਾਮ ਸੀਗਾ?
ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਧਰਮ ਸਿੰਘ ਜੀ।
ਮੋਹਕਮ ਸਿੰਘ ਜੀ ਕਹਿੰਦੇ।
ਹਾਂਜੀ।
ਤੇ ਪੜ੍ਹਦੇ ਹੋ ਤੁਸੀਂ?
ਹਾਂਜੀ।
ਠੀਕ, ਚਲੋ ਇਤਿਹਾਸ ਸਿੱਖਿਆ ਕਰੋ। ਇਹ ਮਾੜਾ ਨਹੀਂ ਹੈਗਾ ਵੀ ਤੁਹਾਨੂੰ ਨਹੀਂ ਪਤਾ, ਮਤਲਬ ਇਹ ਮਾੜਾ ਵੀ ਜੇ ਤੁਸੀਂ ਅੱਗੇ ਲਈ ਵੀ ਨਾ ਸਿੱਖੋ।
ਹਾਂਜੀ।
ਮਤਲਬ ਹੁਣ ਸਿੱਖਣਾ ਅੱਗੇ ਲਈ ਹੈ ਨਾ, ਤਾਂ ਹੀ ਤੁਸੀਂ ਅੱਗੇ ਸਿਖਾਉਣਾ, ਕਿਉਂਕਿ ਤੁਸੀਂ ਬੱਚੀਆਂ ਨਾ, ਤੁਸੀਂ ਜ਼ਿਆਦੇ ਤੁਹਾਡਾ ਸਿੱਖਿਆ ਵਾ ਜ਼ਿਆਦੇ ਮਾਇਨੇ ਰੱਖਦਾ, ਕਿਉਂਕਿ ਤੁਸੀਂ ਜ਼ਿਆਦੇ ਸਿਖਾ ਸਕਦੇ ਹੋ ਅੱਗੇ, ਹੈ ਨਾ। ਕਹਿੰਦੇ ਨੇ ਵੀ ਜਦੋਂ ਇੱਕ ਮਰਦ ਪੜ੍ਹਦਾ, ਇੱਕ ਮਤਲਬ ਮੇਲ ਪੜ੍ਹਦਾ ਤਾਂ ਉਹ ਇਕੱਲਾ ਪੜ੍ਹਦਾ, ਜਦੋਂ ਇੱਕ ਔਰਤ ਪੜ੍ਹਦੀ, ਇੱਕ ਲੇਡੀ ਪੜ੍ਹਦੀ ਹੈ ਤਾਂ ਪੂਰਾ ਪਰਿਵਾਰ ਪੜ੍ਹਦਾ, ਹੈ ਨਾ।
ਹਾਂਜੀ।
ਠੀਕ ਹੈ, ਧੰਨਵਾਦ, thank you. ਸਤਿ ਸ਼੍ਰੀ ਅਕਾਲ ਜੀ।
ਭਾਜੀ ਸਤਿ ਸ਼੍ਰੀ ਅਕਾਲ।
ਕੀ ਨਾਮ ਆ ਪੁੱਤ?
ਭਾਜੀ ਇੱਕ ਨੂਰ ਕੌਰ।
ਇੱਕ ਨੂਰ ਕੌਰ। ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
Third second.
Second, ਨਾਲੇ ਥਰਡ ਕਹਿੰਦੇ ਸੀ।
ਹਾਂਜੀ।
ਕਾ ਥਰਡ 'ਚ ਹੋ ਗਏ ਹੁਣ?
ਹਾਂਜੀ, ਅਸਾਂ ਰਿਜ਼ਲਟ ਆਉਣਾ ਆ।
ਰਿਜ਼ਲਟ ਆਉਣਾ। ਵਧੀਆ ਹੋ ਗਏ ਪੇਪਰ?
ਹਾਂਜੀ।
ਫਿਰ ਥਰਡ 'ਚ ਹੋ ਗਏ ਫਿਰ ਤਾਂ। ਕਿਹੜੇ ਸਕੂਲ 'ਚ ਪੜ੍ਹਦੇ ਹੋ?
ਐਲਵਾਨ ਦਿਸ਼ਕਾ ਪਬਲਿਕ ਸਕੂਲ।
ਕਿਹੜੀ ਜਗ੍ਹਾ?
ਜਲ
ਸ਼ਹਿਰ ਦਾ ਨਾਮ, ਪਿੰਡ ਦਾ ਨਾਮ ਕੀ ਆ?
ਜਲੰਧਰ।
ਜਲੰਧਰ ਤੋਂ, ਠੀਕ ਹੈ। ਤੇ ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਕਿਉਂ ਮੱਥਾ ਟੇਕਣ ਲਈ ਆਏ ਹੋ? ਕੀ ਆ ਮਤਲਬ ਕਿਸ ਸੰਬੰਧ ਦੇ ਵਿੱਚ? ਕੋਈ ਤਿਉਹਾਰ ਆ? ਕੋਈ ਤਿਉਹਾਰ ਆ ਰਿਹਾ ਵੀ ਤਾਂ ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਕਿਹੜਾ ਤਿਉਹਾਰ ਆ?
ਹੋਲੀ।
ਹੈ?
ਹੋਲੀ।
ਹੋਲੀ ਨਹੀਂ, ਹੋਲੀ ਤਾਂ ਬਾਕੀ ਦੁਨੀਆ ਮਨਾਉਂਦੀ ਆ, ਖਾਲਸੇ ਦਾ ਤਾਂ ਹੋਲਾ ਹੁੰਦਾ। ਕੀ ਹੁੰਦਾ?
ਹੋਲਾ ਹੋਲਾ।
ਹੋਲਾ ਮਹੱਲਾ, ਠੀਕ ਹੈ। ਤੇ ਕਿਉਂ ਸ਼ੁਰੂ ਹੋਇਆ ਸੀ ਹੋਲਾ ਮਹੱਲਾ? ਹੈ? ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ ਪਤਾ? ਕਿਹਨੇ ਸ਼ੁਰੂ ਕੀਤਾ ਸੀ, ਕਿਹੜੇ ਗੁਰੂ ਸਾਹਿਬ ਨੇ ਹੋਲਾ ਮਹੱਲਾ?
ਨਕਲ ਮਰਾ ਰਹੇ ਨੇ ਨਾ ਕਰਦੇ ਜੀ।
ਗੁਰੂ ਗੋਬਿੰਦ ਨਹੀਂ।
ਕਿਉਂ ਸ਼ੁਰੂ ਹੋਇਆ ਸੀ?
ਗੁਰੂ ਗੋ
ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕੀਤਾ ਸੀ। ਔਰਨ ਕੀ ਹੋਲੀ ਮਮ ਹੋਲਾ, ਉਹਨਾਂ ਨੇ ਕਿਹਾ ਸੀ ਵੀ ਬਾਕੀ ਦੁਨੀਆ ਹੋਲੀ ਮਨਾਊਗੀ ਤੇ ਖਾਲਸਾ ਹੋਲਾ ਮਹੱਲਾ ਮਨਾਊਗਾ। ਇਸ ਦਿਨ ਜਿਹੜੇ ਨਿਹੰਗ ਸਿੰਘ ਹੁੰਦੇ ਨੇ, ਦੇਖਦੇ ਨਾ ਖਾਲਸਾ ਹਨਾ, ਨਿਹੰਗ ਸਿੰਘ ਤੇ ਹੋਰ ਖਾਲਸਾ ਜਿੰਨੇ ਵੀ ਅ, ਅਨੰਦਪੁਰ ਸਾਹਿਬ ਜਾਂਦੇ ਸੀ ਤੇ ਉਹ ਗੱਤਕਾ ਖੇਡਦੇ ਦੇਖੇ, ਜਿਵੇਂ ਗੱਤਕਾ ਖੇਡਦੇ ਹੁੰਦੇ ਨੇ ਉਵੇਂ ਖੇਡਦੇ ਹੁੰਦੇ ਸੀ ਹਨਾ, ਰੰਗ ਸੁੱਟਦੇ ਨੇ ਜਿਵੇਂ ਦੇਖਿਆ ਮੋਬਾਇਲ 'ਚ ਹੋਲਾ ਮਹੱਲਾ ਜਿਵੇਂ ਖੇਡਦੇ ਹੁੰਦੇ ਨਿਹੰਗ ਸਿੰਘ ਹਨਾ, ਘੋੜੇ ਭਜਾਉਂਦੇ ਨੇ ਹਨਾ, ਕਰਤੱਬ ਦਿਖਾਉਂਦੇ ਨੇ ਹਨਾ। ਠੀਕ ਹੈ, ਹੋਰ ਵੀ ਸਿੱਖਣਾ ਪੁੱਤ, ਜਿਹੜੇ ਵੀ ਗੁਰਦੁਆਰਾ ਸਾਹਿਬ ਜਾਵੋਗੇ ਨਾ ਉੱਥੇ ਸਿੱਖਿਆ ਕਰਨਾ, ਪੁੱਛਿਆ ਕਰੋ ਮੰਮਾ ਪਾਪਾ ਨੂੰ ਜਿੱਥੇ ਵੀ ਜਾਂਦੇ ਹੋ ਵੀ ਇੱਥੇ ਕੀ ਹੋਇਆ ਸੀ, ਤੁਸੀਂ ਪੁੱਛਿਆ ਕਰੋ, ਠੀਕ ਹੈ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖਾਲਸਾ ਜੀ, ਇਹ ਛੋਟੇ ਜਿਹੇ ਉਪਰਾਲੇ ਤੋਂ ਸ਼ੁਰੂਆਤ ਕੀਤੀ ਆ ਹੋਲੇ ਮਹੱਲੇ ਦੇ ਇਤਿਹਾਸ ਬਾਰੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਪੁੱਛਣ ਦੀ ਤੇ ਉਹਨਾਂ ਦੇ ਨਾਲ ਇਤਿਹਾਸ ਸਾਂਝਾ ਕਰਨ ਦੀ। ਇਤਿਹਾਸ ਬਾਰੇ ਜਾਣਕਾਰੀ ਕਿੰਨੀ ਕੁ ਨੌਜਵਾਨਾਂ ਨੂੰ ਹੈ, ਬੱਚਿਆਂ ਨੂੰ ਹੈ, ਬਜ਼ੁਰਗਾਂ ਨੂੰ ਹੈ, ਆਉਣ ਵਾਲੇ ਉਪਰਾਲਿਆਂ ਦੇ ਵਿੱਚ ਵੀ ਤੁਸੀਂ ਦੇਖਦੇ ਰਹੋਗੇ। ਸੋ unlimited Gyan ਦੇ ਨਾਲ ਬਣੇ ਰਹਿਣਾ, ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਸੋ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।